ਸ਼ਰਮ ਕਰ ਲੈ ਸ਼ਰਮ ਲੋਕੋ, ਵੇਖੋ ਸ਼ਰਮ ਕਰ ਲੈ। ਉਹ ਸਰਕਾਰਾਂ ਨੇ ਲੁੱਟ ਲਿਆ, ਵੇਖੋ ਸ਼ਰਮ ਕਰ ਲੋ, ਵੇਖ ਕਿਸਾਨਾਂ ਨੂੰ ਲੁੱਟਦੇ ਤੇ ਖਨੌਰੀ ਬਾਰਡਰ ਤੇ। ਸ਼ਰਮ ਕਰ ਲੋ ਸ਼ਰਮ, ਸ਼ਰਮ ਕਰ ਲੋ ਸ਼ਰਮ, ਸ਼ਰਮ ਕਰ ਲੋ ਸ਼ਰਮ।
ਨਹੀਂ ਫੁੱਦੀ ਹੋਵੇ ਉਹਦੇ।
ਆ ਕਿਸਾਨ ਵੀਰੋ, ਹਾਲਾਤ ਵੇਖੋ ਇੱਥੋਂ ਦੇ। ਓਏ ਆਪੋ ਓਏ ਓਏ ਪਿੰਡ ਘਰਾਂ 'ਚ ਨਾ ਬੈਠੇ ਰਹਿ ਜਾਓ, ਲੁੱਟੇ ਜਾਓਗੇ। ਸਮਾਨ ਲੈ ਜਾਓ ਆਪਣਾ। ਕੱਲ ਦੀਆਂ ਅਪੀਲਾਂ ਕਰ ਰਹੇ ਆ ਬਾਈ ਜੀ ਵੀਰੋ, ਖਨੌਰੀ ਬਾਰਡਰ ਤੋਂ ਸਮਾਨ ਲੈ ਜਾਓ। ਤੁਹਾਡੀਆਂ ਟਰਾਲੀਆਂ 'ਚ ਕੁਝ ਨਹੀਂ ਬਚਿਆ, ਤੁਹਾਡੀਆਂ ਟਰਾਲੀਆਂ ਸਾਰਾ ਸਮਾਨ ਕੱਢ ਰਿਹਾ। ਲਾਈਵ ਤੁਹਾਨੂੰ ਦਿਖਾ ਰਿਹਾ ਖਨੌਰੀ ਬਾਰਡਰ ਤੋਂ। ਵੀਡੀਓ ਨੂੰ ਸ਼ੇਅਰ ਕਰ ਦਿਓ, ਸ਼ਰਮ ਕਰੋ। ਆ ਟੈਂਪੂ ਲਿਆ ਲਿਆ ਕੇ ਖਨੌਰੀ ਬਾਰਡਰ ਤੋਂ ਵੇਖੋ ਕਿਵੇਂ ਸਮਾਨ ਲੁੱਟੀ ਜਾਂਦੇ ਆ। ਘਰਾਂ 'ਚ ਨਾ ਬੈਠੋ, ਜੇ ਕੋਈ ਆਪਦਾ ਸਮਾਨ ਹੈਗਾ ਤੇ ਲੈ ਜਾਓ। ਟਰਾਲੀਆਂ 'ਚੋਂ ਸਮਾਨ ਚੋਰੀ ਹੋ ਗਿਆ ਆ ਸਾਰਾ, ਕੁਝ ਨਹੀਂ ਬਚਿਆ।
ਸਰਕਾਰ ਨੇ ਤਾਂ ਜੋ ਕੀਤਾ ਕੀਤਾ, ਇੱਥੋਂ ਦੇ ਜੋ ਲੋਕ ਆ
ਸ਼ਰਮ ਆਉਣੀ ਚਾਹੀਦੀ ਇੱਥੋਂ ਦੇ ਲੋਕਾਂ ਨੂੰ।
ਦਿਨ ਰਾਤ ਕਰਕੇ ਚੱਕ ਕੇ ਲੈ ਗਏ, ਨਾ ਏਸੀ ਛੱਡੇ, ਫਰਿੱਜ ਛੱਡੇ, ਟੀਵੀ ਛੱਡੇ, ਟਰੈਕਟਰ ਟਰਾਲੀਆਂ ਤਾਂ ਖਤਮ ਹੋ ਚੁੱਕੀਆਂ, ਪਾਣੀ ਦੇ ਟੈਂਕ।
ਆਹ ਹਾਲਾਤ ਵੇਖੋ ਇੱਥੋਂ ਦੇ ਖਨੌਰੀ ਬਾਰਡਰ ਤੇ। ਸ਼ਰਮ ਕਰ ਲੋ ਸ਼ਰਮ, ਆ ਕੋਈ ਮਾੜੀ ਮੋਟੀ ਸ਼ਰਮ ਕਰ ਲੋ ਸ਼ਰਮ। ਕਿਉਂ ਲੁੱਟਣ ਦੇ ਹੋਏ ਖੜੇ ਜੇ ਕਿਸਾਨਾਂ ਨੂੰ? ਆਓ ਵੇਖੋ ਜੀ, ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ ਕਿਸ ਹਿਸਾਬ ਨਾਲ ਲੁਟੇਰੇ ਲੁੱਟੀ ਜਾਂਦੇ ਆ। ਇੰਨੇ ਬੁਰੇ ਹਾਲਾਤ ਨੇ।
ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ, ਜਿੰਨੀ ਜਿਨ੍ਹਾਂ ਨੇ ਇੱਥੇ ਮੋਰਚੇ ਲਾਏ ਸੀ, ਜਿਹੜੇ ਇੱਥੇ ਆਏ ਸੀ, ਜਲਦ ਤੋਂ ਜਲਦ ਇੱਥੇ ਆ ਕੇ ਜੋ ਬਚਿਆ ਤੁਹਾਡਾ ਸਮਾਨ ਆ, ਜੋ ਰਹਿੰਦ ਖੂੰਹਦ ਨੂੰ ਜਿੰਨੀ ਜਲਦੀ ਹੋ ਸਕੇ ਆ ਕੇ ਲੈ ਜਾਓ।
ਕਿਸਾਨ ਵੀਰੋ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਤਾਂ ਇਹ ਪੰਜਾਬ ਤੱਕ ਪਹੁੰਚ ਜੇ ਵੀ ਇੱਥੇ ਲੋਕਾਂ ਜਿਹੜੇ ਲੁਟੇਰੇ ਲੁੱਟੀ ਜਾਂਦੇ ਆ ਤੁਹਾਨੂੰ। ਆਹ ਦੇਖੋ ਕਿਵੇਂ ਟੈਂਪੂ ਭਰੇ ਪਏ ਸਮਾਨ ਦੇ, ਤੁਹਾਨੂੰ ਦਿਖਾਉਣ ਲਾ ਰਹੇ ਆ। ਵੇਖੋ ਆਹ ਆਹ ਸਮਾਨ ਪਿਆ, ਵੇਖੋ ਟੈਂਪੂ ਲਿਆ ਲਿਆ ਕੇ ਲੁੱਟੀ ਜਾਂਦੇ ਪਏ ਆ। ਅਸੀਂ ਜਦੋਂ ਪਹੁੰਚੇ ਤੇ ਭੱਜ ਗਏ। ਲਾਓ ਲਾਓ ਸਮਾਨ ਲਾਓ ਟੈਂਪੂ ਚੋਂ। ਵੀਡੀਓ ਨੂੰ ਸ਼ੇਅਰ ਕਰ ਦਿਓ, ਇਹ ਮਸਲਾ ਪੰਜਾਬ ਲੈਵਲ ਦਾ ਆ। ਇਹ ਸਰਕਾਰ ਨੂੰ ਪਤਾ ਲੱਗੇ ਵੀ ਤੂੰ ਕਿਵੇਂ ਕਿਸਾਨਾਂ ਦਾ ਕਿਸਾਨਾਂ ਦਾ ਨੁਕਸਾਨ ਕਰਾਇਆ ਆ। ਇਹ ਸਰਕਾਰ ਨੂੰ ਪਤਾ ਲੱਗੇ ਵੀ ਕਿਸ ਤਰੀਕੇ ਤੂੰ ਕਿਸਾਨ ਲੁਟਾਇਆ ਆ। ਆਹ ਦੇਖੋ ਲਾਈਵ ਕਿਵੇਂ ਦਿਨ ਦਿਹਾੜੇ ਕਿਸਾਨ ਵੀਰੋ ਤੁਹਾਡੀਆਂ ਟਰਾਲੀਆਂ ਚੋਂ ਅਸੀਂ ਜਿੱਥੇ ਕੈਂਪ ਲੱਗਿਆ, ਜਿੱਥੇ ਟਰਾਲੀਆਂ ਖੜੀਆਂ, ਸਾਰੀਆਂ ਟਰਾਲੀਆਂ ਚੈੱਕ ਕੀਤੀਆਂ, ਵਿੱਚ ਨਾ ਕੋਈ ਏਸੀ ਆ, ਨਾ ਕੋਈ ਕੂਲਰ ਆ, ਨਾ ਕੁਰਸੀਆਂ, ਨਾ ਸਿਲੰਡਰ, ਸਾਰਾ ਕੁਝ ਚੋਰੀ ਹੋ ਗਿਆ ਆ। ਦਿਨ ਦਿਹਾੜੇ ਲੁੱਟੀ ਜਾ ਰਹੇ ਨੇ। ਹਾਂਜੀ,
ਸਾਰੇ ਕਿਸਾਨਾਂ ਨੂੰ ਬੇਨਤੀ ਹੈ, ਜਿੰਨੀ ਜਲਦ ਤੋਂ ਜਲਦ ਇੱਥੇ ਆ ਕੇ ਜੋ ਤੁਹਾਡਾ ਰਹਿੰਦ ਖੂੰਹਦ ਬਚੀ ਆ ਉਹਨੂੰ ਲੈ ਜਾਓ। ਇੱਥੇ ਕੁਝ ਨਹੀਂ ਬਚਿਆ, ਨਾ ਤਾਂ ਇੱਥੇ ਕੋਈ T V, cooler, fridge, A C, cylinder, ਕੋਈ ਚੀਜ਼, ਇਵਨ ਟਰੈਕਟਰ ਟਰਾਲੀਆਂ ਤੱਕ ਨਹੀਂ ਲੱਭ ਰਹੀਆਂ। ਕਿਸਾਨ ਦਰ ਦਰ ਤੇ ਭਟਕ ਰਹੇ ਆ, ਬਹੁਤ ਬੁਰੇ ਹਾਲਾਤ ਆ। ਜਿੰਨੀ ਜਲਦੀ ਹੋ ਸਕੇ ਤੁਸੀਂ ਆ ਕੇ ਆਪਦੇ ਸਮਾਨ ਨੂੰ ਲੈ ਜਾਓ, ਟਰੈਕਟਰ ਲੈ ਜਾਓ, ਟਰਾਲੀਆਂ, ਜੋ ਵੀ ਤੁਹਾਡੇ ਸਾਧਨ ਆ, ਜਲਦ ਤੋਂ ਜਲਦ ਪਹੁੰਚ ਜਾਓ ਤੇ ਇਹਦਾ ਸਮਾਨ ਆਪਦੇ ਹੱਥਾਂ 'ਚ ਕਰ ਲਓ।
ਆਹ ਦੇਖੋ ਜੀ ਟੈਂਪੂ ਤੁਹਾਨੂੰ ਲਾਈਵ ਦਿਖਾ ਰਹੇ ਆ ਕਿਵੇਂ ਟੈਂਪੂਆਂ ਦੇ ਵਿੱਚ ਆਹ ਲੋਹੇ ਦਾ ਸਮਾਨ ਜਿਹੜੀਆਂ ਇੱਥੇ ਘਰ ਪਾਏ ਸੀ, ਕਿਵੇਂ ਲੁਟੇਰੇ ਲੁੱਟੀ ਜਾਂਦੇ ਪਏ ਆ। ਕਿਸਾਨ ਵੀਰੋ, ਜਾਗੋ ਤੇ ਇਸ ਵੀਡੀਓ ਨੂੰ ਵੱਧ ਤੋਂ ਹਰੇਕ ਬੰਦਾ ਆਪਦਾ ਫਰਜ਼ ਸਮਝ ਕੇ ਵੀਡੀਓ ਨੂੰ ਸ਼ੇਅਰ ਕਰੇ ਵੀ ਕਿਸੇ ਦਾ ਕੋਈ ਭਲਾ ਹੋ ਸਕੇ। ਉੱਥੇ ਟਰੈਕਟਰ ਟਰਾਲੀਆਂ ਖੜੀਆਂ, ਘੱਟੋ ਘੱਟ ਉਹ ਟਰਾਲੀਆਂ ਟਰੈਕਟਰ ਵੀ ਇੱਥੋਂ ਹੁਣ ਪਤਾ ਲੱਗਿਆ ਵੀ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਵੀ ਉਹ ਕਹਿੰਦੇ ਵੀ ਗੇੜਾ ਮਾਰ ਲਓ, ਪਤਾ ਲੱਗ ਰਿਹਾ ਵੀ ਕਿਤੇ ਇੱਥੇ ਆਸੇ-ਪਾਸੇ ਹੀ ਲੈ ਕੇ ਜਾ ਰਹੇ ਨੇ। ਵੱਡੀ ਵੱਡੀ ਲੁੱਟ ਹੋਈ ਜਾਂਦੀ ਹੈ ਕਿਸਾਨਾਂ ਦੀ। ਪਹਿਲਾਂ ਸਰਕਾਰਾਂ ਨੇ ਲੁੱਟਿਆ ਤੇ ਹੁਣ ਲੋਕਾਂ ਨੇ ਲੁੱਟ ਲਿਆ। ਸ਼ਰਮ ਆਉਣੀ ਚਾਹੀਦੀ ਹੈ ਐਵੇਂ ਦਾ ਅਨਾਜ, ਆਹ ਜਿਹੜੀਆਂ ਚੀਜ਼ਾਂ ਲੁੱਟ ਕੇ ਪਾਈ ਪਾਈ ਨਾਲ ਜੋੜ ਕੇ ਕਿਸਾਨਾਂ ਨੇ ਆਪਦਾ ਮੋਰਚਿਆਂ ਲਈ ਇਕੱਠਾ ਕੀਤਾ ਸੀ, ਪਰ ਸ਼ਰਮ ਆਉਣੀ ਚਾਹੀਦੀ ਆ ਇਦਾਂ ਦਾ ਲੁੱਟ ਖਾ ਕੇ। ਉਹ ਵੇਖੋ ਜੀ ਕਿਵੇਂ ਲੁਟੇਰੇ ਜਾਂਦੇ ਹੋਏ, ਉਹ ਵੇਖੋ ਸਾਹਮਣੇ ਤੁਹਾਨੂੰ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਹੋਣੇ ਆ। ਆ ਸਾਰੇ ਹਾਲਾਤ ਵੇਖੋ ਖਨੌਰੀ ਬਾਰਡਰ ਦੇ। ਆ ਸੜਕ ਚੱਲ ਪਈ ਆ, ਕਿਸੇ ਟਾਈਮ ਇੱਥੇ ਫੁੱਲ ਮੋਰਚਾ ਲੱਗਿਆ ਸੀ ਤੇ ਅੱਜ ਸਭ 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 ਤਹਿਸ ਨਹਿਸ ਹੋ ਗਿਆ ਆ।
ਵਿਚਾਰਾ ਅੱਗੇ ਤੜਕੀ
ਇਹ ਬਾਈ ਜੀ ਕੌਣ ਲੋਕ ਨੇ ਜਿਹੜਾ ਇਹ ਇੰਨਾ ਜ਼ਿਆਦਾ ਇਹਨਾਂ ਨੂੰ ਕੋਈ
ਸੈਂਸੀ ਆ ਸਾਰੇ ਬੈਂਡ ਚੋਂ ਸੈਂਸੀ ਤੜਕੀ ਮੈਂ ਉਹਨੂੰ ਤਾਂ ਟਾਉਂ ਜੇ ਉਹਨੂੰ ਜੇ ਮੈਂ ਚੋਦਾਂ ਲੂਟ ਮਚਾ ਰੱਖਿਆ। ਸਵੇਰੇ ਗਿਆ ਰੇ ਚਾਰ ਵਜੇ ਗਏ।
ਸਵੇਰ ਦਾ ਚਾਰ ਵਜੇ ਦਾ ਕਹਿੰਦਾ ਇੱਥੇ ਲੁੱਟਣ ਲੱਗੇ ਖੜਿਆ। ਲੁੱਟਣ ਤਾਂ ਜਦੋਂ ਦੀ ਸਰਕਾਰ ਵੱਲੋਂ ਕਾਰਵਾਈ ਹੋਈ ਪਈ ਉਦੋਂ ਦਾ ਹੀ ਲੱਗੇ ਨੇ। ਕਿਸਾਨ ਵੀਰੋ ਆਹ ਹਾਲਾਤ ਵੇਖੋ, ਅਸੀਂ ਜਦੋਂ ਪਹੁੰਚੇ ਤੇ ਆਪਣੇ ਮੋਟਰਸਾਈਕਲ ਛੱਡ ਕੇ ਵੀ ਭੱਜ ਗਏ। ਆ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ ਆ ਜਿਹੜਾ ਭਾਰਤੀ ਕਿਸਾਨ ਯੂਨੀਅਨ ਖੋਸਾ ਦਾ ਸੀਗਾ ਆਪਣੇ ਜਿੰਦੇ ਵਿੱਚ ਅਸੀਂ ਰਹਿੰਦੇ ਸੀਗੇ।
ਆਧਾਰ ਕਾਰਡ ਬਣਾਏ ਆ, ਲਿਖ ਕੇ ਪੁਲਿਸ ਨੇ ਦਿੱਤਾ ਵੀ ਸਮਾਨ ਚੁੱਕ ਸਕਦੇ ਜੀ। ਇੱਧਰ ਵੇਖ,
ਆਹ ਦੇਖੋ ਜਿਹੜਾ ਸਾਡਾ ਰਹਿਣ ਬਸੇਰਾ ਸੀ, ਹਾਲ ਦੇਖੋ ਇਹਦਾ। ਵੀਡੀਓ ਨੂੰ ਸ਼ੇਅਰ ਕਰ ਦਿਓ ਵੀਰੋ। ਆ ਆ ਆ ਸਾਡਾ ਆਹ ਦੇਖੋ ਲਾਈਵ ਦੇ ਵਿੱਚ
ਆਹ ਵੇਖੋ ਤੁਸੀਂ ਲਾਈਵ ਦੇ ਵਿੱਚ ਪੰਜਾਬ ਪੁਲਿਸ ਦੀ ਕਰਤੂਤ। ਉਹਨਾਂ ਨੇ ਆਧਾਰ ਕਾਰਡ ਦਿੱਤੇ ਵੀ ਤੁਸੀਂ ਸਮਾਨ ਚੁੱਕ ਸਕਦੇ ਜੀ। ਕਿੱਡੇ ਦੁੱਖ ਦੀ ਗੱਲ ਆ। ਆ ਫੇਰ ਆ ਗਏ ਆ।
ਆਹ ਵੀਡੀਓ ਨੂੰ ਵੇਖੋ ਹਾਲਾਤ। ਤੇ ਕੌਣ ਹੈ ਬੰਦੇ?
ਇਹ ਉਹ ਆਟੋ ਵਾਲੇ ਜਿਹੜੇ ਚੋਰੀ ਕਰਨੇ, ਉਹਨਾਂ ਨੇ ਆਧਾਰ ਕਾਰਡ ਬਣਾਏ ਆ ਆਪਦੇ ਆਧਾਰ ਕਾਰਡ ਬਣਾ।
ਆਹ ਵੇਖੋ, ਆਹ ਵੇਖੋ, ਆਹ ਚੋਰੀ ਦੇ ਆਧਾਰ ਕਾਰਡ ਬਣਾ ਬਣਾ ਕੇ ਇੱਥੇ ਪ੍ਰਸ਼ਾਸਨ ਨੂੰ ਵਿਖਾ ਵਿਖਾ ਕੇ ਵੀ ਇਹ ਸਮਾਨ ਸਾਡਾ ਆ, ਆਟੋਆਂ ਦੇ ਵਿੱਚ ਕੱਢਿਆ। ਇਹ ਕਰਤੂਤਾਂ ਹੋ ਰਹੀਆਂ ਨੇ, ਚੋਰ ਜਾਲੀ ਆਧਾਰ ਕਾਰਡ ਬਣਾ ਕੇ।
ਮਾੜਾ ਜਿਹਾ ਇੱਧਰ ਵੀ ਜਾ ਕੇ ਉਹ ਅੱਗੇ ਬਹੁਤ ਸ਼ੈੱਡ ਪੱਟਦੇ ਪਏ ਨੇ।
ਚਲੋਗੇ ਬਾਈ ਜੀ?
ਆ ਜਾਓ, ਮੇਰੇ ਪਿੱਛੇ ਪੈ ਜਾਓ।
ਆ ਤੁਹਾਨੂੰ ਲਾਈਵ ਦਿਖਾਉਣੇ ਜੀ ਅੱਗੇ ਜਿਹੜੇ ਸ਼ੈੱਡ ਪੱਟੇ ਜਾ ਰਹੇ। ਵੀਡੀਓ ਨੂੰ ਸ਼ੇਅਰ ਕਰਦੇ ਰਹੋ ਵੀਰੋ, ਲਾਈਵ ਦੇ ਵਿੱਚ ਤੁਹਾਨੂੰ ਵਿਖਾਉਣੇ ਆ।
ਦੇਖ ਰਹੀ ਹਾਂ।
ਲਾਈਵ ਦੇ ਵਿੱਚ ਵੀਡੀਓ ਨੂੰ ਸ਼ੇਅਰ ਕਰੀ ਜਾਓ ਵੀਰੋ, ਵੀਡੀਓ ਨੂੰ ਸ਼ੇਅਰ ਕਰਦੇ ਰਹੋ ਵੀਰੋ। ਲਾਈਵ ਦੇ ਵਿੱਚ ਤੁਹਾਨੂੰ ਦਿਖਾਉਣੇ ਕਿਵੇਂ ਲੁੱਟ ਹੋ ਰਹੀ ਆ।
ਆਹ ਵੇਖੋ ਲੋਕਾਂ ਦੀ ਲੁੱਟ, ਬੜੇ ਦੁੱਖ ਦੀ ਗੱਲ ਆ। ਭਗਵੰਤ ਸਿੰਘ ਤੈਨੂੰ ਮੂੰਹ ਤੇ ਦੋ ਹਜ਼ਾਰ ਸਤਾਈ ਚ ਖਾਣੀ ਪੈਣੀ ਹੂੰ, ਜਿੱਥੇ ਮਰਜ਼ੀ ਭੱਜ ਲਾ। ਆਹ ਵੇਖੋ ਲੋਕਾਂ ਦੇ ਹਾਲਾਤ।
ਆਹ ਦੇਖੋ ਜੀ, ਆਹ ਵੇਖੋ ਲੁੱਟ ਹੁੰਦੀ ਪਈ। ਸ਼ਰਮ ਕਰ ਲੋ, ਸ਼ਰਮ ਉਹ ਮਾੜੀ ਮੋਟੀ ਹੈਗੀ ਆ, ਕਿਸਾਨ ਦਾ ਲੁੱਟਿਆ ਗਿਆ। ਆਹ ਦੇਖੋ ਜੀ, ਓ ਓਏ ਸਾਡੇ ਟਾਈਮ ਆ, ਸ਼ਰਮ ਕਰ ਲੋ ਸ਼ਰਮ।
ਇੱਧਰ ਵੇਖੋ,
ਵੀਡੀਓ ਨੂੰ ਸ਼ੇਅਰ ਕਰ। ਕਮਾਲ ਹੋ ਗਈ ਯਾਰ, ਅਸੀਂ ਕੱਲ ਦੇ ਭੱਜੇ ਫਿਰਦੇ ਯਾਰ।
ਅੱਗੇ ਮਰਿਆ ਪਿਆ ਜੀ, ਤੁਸੀਂ ਆਹ ਲੈ ਕੇ ਯਾਰ, ਹੱਦ ਹੋ ਗਈ ਤੁਹਾਡੇ ਵਾਲੀ ਯਾਰ।
ਅਸੀਂ ਤਾਂ ਪਹਿਲਾਂ ਸਰਕਾਰਾਂ ਨੇ ਮਾਰਤੇ, ਤੁਸੀਂ ਯਾਰ ਕੋਈ ਮਾੜੀ ਮੋਟੀ ਕਰ ਲੋ। ਆਹ ਵੇਖੋ ਯਾਰ ਲਾਈਵ, ਸ਼ਰਮ ਕਰ ਲੋ ਮਾੜੀ ਮੋਟੀ ਯਾਰ।
ਕਿਵੇਂ ਵੇਖੋ ਕਿਵੇਂ
ਨਹੀਂ ਬਾਈ ਯਾਰ, ਇਹ ਤੁਹਾਡਾ ਸਮਾਨ ਹੈ? ਨਹੀਂ ਨਹੀਂ, ਤੁਹਾਡਾ ਸਮਾਨ ਹੈ? ਨਹੀਂ, ਇਹ ਤੁਹਾਡਾ ਸਮਾਨ ਹੈ?
ਇਹ ਤਾਂ ਤੁਹਾਡਾ ਸਮਾਨ ਦੱਸ ਦੋ,
ਇਹ ਛੱਡ, ਇਹ ਕਿਸਾਨਾਂ ਨੇ ਪਾਈ ਪਾਈ ਜੋੜ ਕੇ ਪਾਏ ਆ।
ਰੋ ਰੋ ਕੇ ਕਰ ਕਰਕੇ ਕਰਕੇ ਪਾਏ ਅਸੀਂ ਤੇ ਤੁਸੀਂ ਇਹ ਲਈ ਜਾਂਦੇ ਹੋ।
ਵੀਡੀਓ ਨੂੰ ਸ਼ੇਅਰ ਕਰ ਦਿਓ। ਹਾਲਾਤ ਵੇਖੋ ਵੀਰੋ, ਕੀ ਹਾਲਾਤ ਨੇ, ਲਾਈਵ ਵੇਖੋ।
ਛੱਡੋ ਇਹਨੂੰ ਤੁਸੀਂ, ਕਮਾਲ ਹੋ ਗਈ ਤੁਹਾਡੇ ਵਾਲੀ, ਤੁਸੀਂ ਬੇੜਾ ਧੋ ਕੇ ਰੱਖਦਾ।
ਚਲੋ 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 ਇੱਥੋਂ, ਕਮਾਲ ਹੋ ਗਈ ਯਾਰ।
ਚਲੋ ਚਲੋ, ਭਾਜੋ ਭਾਜੋ,
ਆਹ ਵੇਖੋ ਜੀ ਲੋਟੇਰੇ ਆ ਪੈ ਗਏ, ਆ ਖਾਣ ਨੂੰ ਪੈ ਗਏ। ਓਏ
ਹਰ ਗਰਮਾਨ ਤੇ ਡੰਡਾ ਚੁੱਕਣ ਦੇ ਐਵੇਂ ਨਹੀਂ ਇਹਨਾਂ ਨੇ ਜਾਣਾ। ਹਰ ਇੱਕ ਮਿੰਟ
ਚੱਲਣਾ ਕਿ ਨਹੀਂ? ਚਲੋ, ਸਾਡਾ ਸਮਾਨ ਹੈ ਯਾਰ, ਤੁਸੀਂ ਚੱਕ ਚੱਕ ਕੇ ਲਈ ਜਾਂਦੇ ਕੋਈ ਮਾੜੀ ਮੋਟੀ। ਚੱਲ ਚੱਲ ਚੱਲ, ਹਾਂ ਜਾਓ ਜਾਓ, ਭਾਜੋ ਇੱਥੋਂ। ਹਾਂ ਭਾਜੋ ਭਾਜੋ, ਭਾਜਾ ਭਾਜਾ।
ਨਿਕਲ ਜਾ ਇੱਥੋਂ, ਪੈਰ ਛੱਡ ਦੇ, ਪੈਰ ਛੱਡ ਦੇ, ਮੈਂ ਤੈਨੂੰ ਦੱਸਾਂ ਹੀ।
ਹਾਂ ਵੇਖੋ ਹਾਲਾਤ ਵੇਖੋ ਕਿਸਾਨ ਵੀਰੋ, ਵੀਡੀਓ ਨੂੰ ਸ਼ੇਅਰ ਕਰੋ। ਮਾਤਾ ਚੱਲ,
ਸਾਲਾ ਮੋੜ ਰੇੜੀ ਵੀ ਆ।
ਵੀਡੀਓ ਨੂੰ ਸ਼ੇਅਰ ਕਰ ਦਿਓ ਵੀਰੋ। ਹਾਲਾਤ ਵੇਖੋ ਇੱਥੋਂ ਦੇ, ਅਸੀਂ ਤੁਹਾਨੂੰ ਲਾਈਵ 'ਚ ਦਿਖਾ ਰਹੇ ਹਾਂ। ਇਹ ਕਿਸਾਨ ਨੂੰ ਸਰਕਾਰਾਂ ਨੇ ਲੁਟਾਇਆ ਤੇ ਜਿਨ੍ਹਾਂ ਨੂੰ ਲੁੱਟਣ ਦਾ ਮੌਕਾ ਮਿਲ ਗਿਆ, ਰੱਜ ਰੱਜ ਕੇ ਕਹਿੰਦੇ ਅਸੀਂ ਲੁੱਟਾਂਗੇ। ਦੇਖੋ ਕਿਸ ਹਿਸਾਬ ਨਾਲ ਲਾਈਵ ਇੱਥੇ ਕਿਸਾਨਾਂ ਨੂੰ ਲੁੱਟਿਆ ਜਾ ਰਿਹਾ। ਵੀਡੀਓ ਨੂੰ ਸ਼ੇਅਰ ਕਰ ਦਿਓ ਸਾਥੀਓ, ਲਾਈਵ 'ਚ ਦਿਖਾਇਆ ਤੁਹਾਨੂੰ ਸਾਰਾ ਅਸੀਂ। ਆਹ ਉਹ ਬਾਰਡਰ ਹੈ ਜਿੱਥੇ ਖਨੌਰੀ ਮੋਰਚੇ ਤੇ ਮੋਰਚਾ ਲੱਗਿਆ ਸੀ। ਉਹ ਮਾੜੀ ਮੋਟੀ ਸ਼ਰਮ ਕਰ ਲੋ, ਸ਼ਰਮ ਕਰ ਲੋ, ਸ਼ਰਮ। ਜਾਂਦੇ ਰਹੋ ਘਰਾਂ ਨੂੰ। ਹਾਂ ਬਾਬਾ ਗਾਂਹ ਚਲੋ, ਉਥੋਂ ਮੁੜ ਕੇ ਲਈਏ। ਆਹ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਿੱਥੇ ਸਰਕਾਰ ਨੇ ਬੈਰੀਕੇਡਿੰਗ ਕੀਤੀ ਹੋਈ ਸੀ, ਸਭ ਇੱਥੋਂ ਤਹਿਸ ਨਹਿਸ ਕਰਤਾ ਆ। ਤੇ ਕਿਸਾਨ ਨੂੰ ਆਹ ਜਗ੍ਹਾ ਆ ਜਿੱਥੇ ਬੈਰੀਕੇਡਿੰਗ ਹੋਈ ਸੀ, ਆ ਜਿੱਥੇ ਤੁਸੀਂ ਆਹ ਦੇਖ ਰਹੇ ਜੇ ਆ ਪਏ ਨੇ ਪੱਥਰ। ਆਹ ਵੇਖੋ ਸਰਕਾਰਾਂ ਨੇ ਪੱਥਰ ਭੰਨ ਭੰਨ ਕੇ ਇੱਧਰ ਸੁੱਟਦੇ ਆ। ਆਹ ਜਿਹੜਾ ਲੱਕ ਨਾਕਾ ਦੇ ਰਸਤਾ ਸਾਫ਼ ਕਰਤਾ ਆ। ਮੋੜ ਲਓ ਵੀਰ ਜੀ, ਦੇਖ ਕੇ ਮਗਰ ਵੇਖੋ ਕਿਸ ਤਰੀਕੇ ਲੁੱਟਿਆ ਜਾ ਰਿਹਾ ਹੈ। ਵੇਖੋ ਜਾਲੀ ਆਧਾਰ ਕਾਰਡ ਬਣਾ ਬਣਾ ਕੇ ਕਿਸਾਨ ਪ੍ਰਸ਼ਾਸਨ ਨੂੰ ਦੇ ਰਹੇ ਨੇ ਤੇ ਆਪਦਾ ਸਮਾਨ ਚੁੱਕ ਰਹੇ ਨੇ। ਇੱਥੋਂ ਤੱਕ ਹਾਲਾਤ ਬਣ ਗਏ ਵੀ ਆਪਦਾ ਕੋਈ ਆਧਾਰ ਕਾਰਡ ਲੈ ਦਿਖਾਓ ਤੇ ਆਧਾਰ ਕਾਰਡ ਵਿਖਾਓ ਤੇ ਸਮਾਨ ਚੱਕ ਕੇ ਲੈ ਜਾਓ। ਆਹ ਹਾਲਾਤ ਨੇ। ਤੇ ਆਹ ਵੇਖੋ ਆਧਾਰ ਕਾਰਡ ਦੀਆਂ ਕਾਪੀਆਂ ਤੱਕ ਰੱਖੀਆਂ ਹੋਈਆਂ ਵੀ ਇਹ ਸਾਡਾ ਸਮਾਨ ਹੈ। ਇੰਨੀ ਲੁੱਟ ਯਾਰ। ਵੀਡੀਓ ਨੂੰ ਸ਼ੇਅਰ ਕਰ ਦਿਓ ਸਾਥੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।